ਝੋਨੇ ਦੀ ਕੰਬਾਈਨ ਨਾਲ ਵਾਢੀ ਤੋਂ ਬਾਅਦ ਪਿਛਲੀਆਂ ਪਾਲਾਂ ਪਰਾਲੀ ਵਾਲੀਆਂ ਜੇ ਆਹ ਵਾਲੀ ਮਸ਼ੀਨ ਦੇ ਨਾਲ ਗੱਠਾਂ ਬਣਾ ਕੇ ਬਚਦੇ ਕਰਚਿਆਂ ਦਾ ਕੀ ਕਿਸਾਨ ਦੋਸਤੋ ਹੱਲ ਹੋ ਸਕਦਾ ਵਾਹ ਕੇ, ਕਿ ਨਹੀਂ ਹੋ ਸਕਦਾ? ਕਿਸਾਨ ਦੋਸਤੋ, ਟਾਈਮ ਮੈਂ ਖੜ੍ਹਾ ਹੈ ਕਿਸਾਨ ਸਤਨਾਮ ਸਿੰਘ ਦੇ ਖੇਤ ਦੇ ਵਿੱਚ, ਜਿਹੜਾ ਤੁਹਾਨੂੰ ਪਿਛਲੇ 2 ਦਿਨ ਦਿਖਾਇਆ ਹੈ। ਉਹਨਾਂ ਨੇ ਕੰਬਾਈਨ ਦੀਆਂ ਪਿਛਲੀਆਂ ਪਾਲਾਂ ਪਰਾਲੀ ਵਾਲੀਆਂ ਚੱਕ ਕੇ ਖੇਤ ਦੇ ਵਿੱਚੋਂ ਬਾਹਰ ਕੱਢੀਆਂ ਸੀ ਤੇ ਅੱਜ ਮੈਂ ਉੱਥੋਂ ਦੀ ਲੰਘ ਰਿਹਾ ਸੀ, ਮੈਂ ਦੇਖਿਆ ਤੇ ਖੇਤ ਵਾਹਿਆ ਹੋਇਆ ਸੀ। ਤੇ ਆਪਾਂ ਕਰਦੇ ਆਂ ਕਿਸਾਨ ਨਾਲ ਗੱਲ ਵੀ ਕਿੰਨੇ ਵਾਰੀ ਤਵੀਆਂ ਮਾਰੀਆਂ। ਕਾਫੀ ਹੱਦ ਤੱਕ ਲੱਗਦਾ ਹੈ ਵੀ ਪਰਾਲੀ ਵਿੱਚ ਕੁਤਰਾ ਹੋ ਗਿਆ, ਵੀ ਇਸ ਤੋਂ ਬਾਅਦ ਜੇ ਰੌਣੀ ਕਰਦੇ ਨੇ, ਰੌਣੀ ਕਰਕੇ ਇਹਦਾ ਦੁਬਾਰਾ ਵਾਹ ਕੇ ਕਣਕ ਦੀ ਬਿਜਾਈ ਹੋ ਸਕਦੀ ਹੈ। ਹੋਰ ਜੀ ਸਤਨਾਮ ਸਿੰਘ ਜੀ, ਠੀਕ ਠਾਕ ਹੋ?
ਠੀਕ ਠਾਕ ਜੀ, ਵਧੀਆ।
ਤੇ ਜ਼ਮੀਨ ਫਿਰ ਅੱਜ ਵਾਹ ਹੀ ਦਿੱਤੀ?
ਹਾਂਜੀ, ਵਾਹ ਤੀ।
ਕਿੰਨੇ ਵਾਰੀ ਤਵੀਆਂ ਲਾਈਆਂ ਇਹਦੇ ਵਿੱਚ?
ਇਹ ਤਵੀਆਂ ਤਿੰਨ ਵਾਰੀ ਲਾਈਆਂ ਜੀ।
ਤਿੰਨ ਵਾਰੀ ਤਵੀਆਂ ਲਾਈਆਂ। ਤਿੰਨ ਵਾਰੀ ਤਵੀਆਂ ਲਾਉਣ ਤੋਂ ਬਾਅਦ ਪਰਾਲੀ ਦਾ ਕਾਫੀ ਕੁਤਰਾ ਹੋ ਗਿਆ।
ਹੋ ਗਿਆ ਜੀ ਕੁਤਰਾ।
ਵੀ ਜਿਹੜੀ ਆਪਣੀ ਪਿਛਲੀ ਲਿੱਦ ਸੀ ਉਹਦੀ ਤਾਂ ਨਹੀਂ ਕੁਤਰਾ ਹੁੰਦਾ ਵਿੱਚ, ਹਨਾ?
ਉਹਦਾ ਨਹੀਂ ਹੁੰਦਾ।
ਹਾਂ, ਵੀ ਜੇ ਖੜ੍ਹੇ ਕਰਚੇ ਆ, ਉਹਦਾ ਕਾਫੀ ਲੱਗਦਾ ਵੀ ਕੁਤਰਾ ਹੋ ਸਕਦਾ।
ਹਾਂਜੀ, ਉਹਦਾ ਹੱਲ ਹੋ ਸਕਦਾ।
ਵੀ ਤਿੰਨ ਵਾਰੀ ਤਵੀਆਂ ਲਾਈਆਂ। ਹਾਂਜੀ। ਹੁਣ ਇਸ ਤੋਂ ਬਾਅਦ ਹੀ ਰੌਣੀ ਕਰੋਗੇ?
ਇਹਦੀ ਰੌਣੀ ਕਰਾਂਗੇ, ਪਾਣੀ ਛੱਡਾਂਗੇ ਇਹਦੇ 'ਚ।
ਵੀ ਪਾਣੀ ਭਰ ਕੇ ਵੀ ਲੱਗਦਾ ਵੀ ਕਾਫੀ ਦਿਨ ਤੱਕ ਜਿਹੜੇ ਛੋਟੇ ਮੋਟੇ ਜਿਹੜੇ ਛੋਟੇ ਗਲ ਜਾਣਗੇ।
ਗਲ ਜਾਣਗੇ। ਇਹ ਗੇਤੇ ਝੋਨੇ ਦਾ ਤਾਂ ਹੱਲ ਹੋ ਜਾਊਗਾ।
ਠੀਕ ਹੈ।
ਪਛੇਤੇ ਦਾ ਹੋਣਾ ਮੁਸ਼ਕਲ ਹੈ।
ਹਾਂ, ਵੀ ਤੁਹਾਡੇ ਕੋਲ ਤਾਂ ਹਜੇ ਟਾਈਮ ਹੈਗਾ ਸੀ ਕਣਕ ਦੀ ਬਿਜਾਈ ਵਾਸਤੇ, ਘੱਟ ਤੋਂ ਘੱਟ 10 ਦਿਨ ਤਾਂ ਹਜੇ ਪਏ ਸੀ ਆਰਾਮ ਨਾਲ।
ਹਾਂ, ਹੁਣ ਇਹ ਭਰ ਦਿਆਂਗੇ, ਗਲ ਜਾਣਗੇ ਓਨੇ ਚਿਰ।
ਇਹ ਗਲ ਜਾਣਗੇ, ਉਸ ਤੋਂ ਬਾਅਦ ਵਾਹ ਕੇ ਫੇਰ ਇਹਦੀ ਬਿਜਾਈ ਕਰਦੇ।
ਬਿਜਾਈ ਕਰਾਂਗੇ।
ਕਿਹੜੇ ਟਰੈਕਟਰ ਨਾਲ ਇਹਦੀ ਵਾਹੀ ਕੀਤੀ ਸੀਗੀ?
ਆਸ਼ੇ ਨਾਲ ਕਰੀ ਹੈ ਜੀ।
ਅੱਛਾ, ਆਸ਼ੇ ਟਰੈਕਟਰ ਨਾਲ ਵਾਹੀ ਕੀਤੀ।
ਹਾਂਜੀ, ਹਾਂਜੀ।
ਠੀਕ ਹੈ, ਤਿੰਨ ਵਾਰੀ ਤਵੀਆਂ ਮਾਰੀਆਂ।
ਤਿੰਨ ਵਾਰੀ ਤਵੀਆਂ ਲਾਈਆਂ।
ਠੀਕ ਹੈ। ਦੋਸਤੋ, ਇਹ ਸੀ ਕਿਸਾਨ ਸਤਨਾਮ ਸਿੰਘ, ਜਿਹੜੇ ਪਿਛਲੇ 2 ਦਿਨ ਜਿਹਦੇ ਵਿੱਚੋਂ ਪਰਾਲੀ ਬਾਹਰ ਕੱਢੀ ਗਏ ਨੇ, ਜਿਹੜੀਆਂ ਕੰਬਾਈਨ ਦੀਆਂ ਪਿਛਲੀਆਂ ਪਾਲਾਂ ਹੁੰਦੀਆਂ ਨੇ। ਉਸ ਤੋਂ ਬਾਅਦ ਉਹਨਾਂ ਨੇ ਆਸ਼ੇ ਟਰੈਕਟਰ ਦੇ ਨਾਲ ਤਵੀਆਂ ਤਿੰਨ ਵਾਰੀ ਖੇਤ ਦੇ ਵਿੱਚ ਵਾਹੀਆਂ ਤੇ ਕਾਫੀ ਹੱਦ ਤੱਕ ਹੱਲ ਲੱਗਦਾ ਹੈ ਕਿਸਾਨ ਦੋਸਤੋ। ਕਿਸਾਨ ਕੋਲੇ ਹਜੇ ਟਾਈਮ ਹੈਗਾ ਸੀਗਾ, ਰੌਣੀ ਕਰਕੇ ਉਸ ਤੋਂ ਬਾਅਦ ਕਣਕ ਬੀਜਣੀ, ਹਜੇ 10 ਦਿਨ ਪਏ ਨੇ। ਦੋਸਤੋ, ਕਮੈਂਟ ਕਰਕੇ ਦੱਸਿਓ ਇਹ ਇੱਕ ਛੋਟੇ ਕਿਸਾਨ ਦਾ ਤਜਰਬਾ ਪਰਾਲੀ ਦੇ ਵਿੱਚ ਕਣਕ ਬੀਜਣ ਦਾ ਤੁਹਾਨੂੰ ਕਿਵੇਂ ਲੱਗਿਆ? ਕਿਸਾਨ ਨੇ ਬਹੁਤ ਮਿਹਨਤ ਕੀਤੀ ਹੈ, ਹੱਥੀਂ ਚੱਕ ਕੇ ਪਿਛਲੀ ਪਰਾਲਾਂ ਵਾਲੀ ਪਰਾਲੀ ਖੇਤ ਦੇ ਵਿੱਚੋਂ ਬਾਹਰ ਕੱਢੀ, ਫਿਰ ਵਾਹ ਕੇ ਜ਼ਮੀਨ ਤਿਆਰ ਕੀਤੀ ਤੇ ਹੁਣ ਰੌਣੀ ਕਰੇਗਾ। ਇਸ ਕਿਸਾਨ ਨੂੰ ਦੇਖਦੇ ਹੋਏ ਉਸਦੇ ਨਾਲ ਦੇ ਗੁਆਂਢੀ ਕਿਸਾਨ ਨੇ ਵੀ ਉਸੇ ਤਰ੍ਹਾਂ ਪਰਾਲੀ ਉਹਦੇ ਖੇਤ ਦੇ ਵਿੱਚੋਂ ਬਾਹਰ ਕੱਢਣੀ। ਕਹੋਗੇ ਵੀ ਆਹ ਲਾਈਨਾਂ ਕੱਢ ਕੇ ਉਸ ਤੋਂ ਬਾਅਦ ਹੈਪੀ ਸੀਡਰ ਨਾਲ ਬਿਜਾਈ ਕਰਨ ਦੀ ਕੋਸ਼ਿਸ਼ ਕਰੋਗੇ?
ਤੇ ਸੌਰੀ, ਬੇਨਤੀ ਹੋਰ ਵੀ ਹੈ ਸਰਕਾਰ ਨੂੰ ਵੀ ਇਹ ਸਾਡੇ ਨਾ ਗੱਠਾਂ, ਜਿਹੜੀ ਗੱਠ ਬਣਾਉਂਦੀ ਲੈਣ ਵਾਲੀ, ਲੈਣਾਂ ਜਿਹੜੀਆਂ, ਉਹ ਸਾਡੀ ਉਹਦਾ ਕੋਈ ਹੱਲ ਹੋ ਜੇ।
ਹਾਂ, ਅਸਲ ਦੇ ਵਿੱਚ ਇਸ ਵਾਰ ਨਾ ਕੁਛ ਛੋਟੀਆਂ ਨਵੀਆਂ ਮਸ਼ੀਨਾਂ ਆਈਆਂ ਸੀਗੀਆਂ, ਜਿਹੜੀਆਂ ਜ਼ਮੀਨ ਦੇ ਵਿੱਚੋਂ ਨਾ ਜਿਹੜੀ ਕੰਬਾਈਨ ਦੀਆਂ ਪਿਛਲੀਆਂ ਪਾਲਾਂ ਹੁੰਦੀਆਂ ਨੇ, ਜਿਹੜੀ ਤੁਸੀਂ ਆਹ ਪਰਾਲੀ ਬਾਹਰ ਕੱਢ ਰਹੇ ਹੋ, ਉਹਦੀਆਂ ਗੱਠਾਂ ਬਣਾਉਂਦੀ ਹੈ।
ਹਾਂਜੀ, ਹਾਂਜੀ। ਹਾਂਜੀ, ਹਾਂਜੀ।
ਉਹ ਇੱਕ ਛੋਟੀ ਮਸ਼ੀਨ ਹੈ। ਸਹੀ ਰੇਟ ਤਾਂ ਮੈਨੂੰ ਪਤਾ ਨਹੀਂਗਾ, ਵੈਸੇ ਦੱਸ ਰਹੇ ਸੀ ਉਹ 5 ਕੁ ਲੱਖ ਦੀ ਆ ਜਾਂਦੀ ਹੈ ਤੇ ਉਸ ਦੇ ਉੱਪਰ ਸਰਕਾਰ ਕੋਈ 3, 3.5 ਲੱਖ ਸਬਸਿਡੀ ਵੀ ਦੇ ਰਹੀ ਹੈ।
ਹਾਂਜੀ, ਹਾਂਜੀ।
ਇਹ ਸਰਕਾਰ ਅੱਗੇ ਬੇਨਤੀ ਹੈ ਕਿ ਉਵੇਂ ਦੀਆਂ ਛੋਟੀਆਂ ਮਸ਼ੀਨਾਂ, ਇੱਕ ਤਾਂ ਉਹ 50 ਹਾਰਸ ਪਾਵਰ ਦੇ ਟਰੈਕਟਰ ਤੇ ਬੜੀ ਆਰਾਮ ਨਾਲ ਚੱਲ ਜਾਂਦੀ ਹੈ।
ਚੱਲ ਜੂ, ਚੱਲ ਜੂ, ਵਧੀਆ, ਬਹੁਤ ਵਧੀਆ ਬਣੂ ਗੱਲ ਆ, ਹਾਂਜੀ।
ਉਵੇਂ ਦੀਆਂ ਮਸ਼ੀਨਾਂ ਕੋਆਪਰੇਟਿਵ ਸੁਸਾਇਟੀਆਂ ਦੇ ਵਿੱਚ ਦਿੱਤੀਆਂ ਜਾਣ ਤੇ ਕਿਸਾਨਾਂ ਨੂੰ ਮੁਹੱਈਆ ਕਰਾਈਆਂ ਜਾਣ।
ਨਾਲੇ ਜੀ ਜਿਹੜੀਆਂ ਗੱਠਾਂ ਉਹ ਕੰਮ ਕਿਵੇਂ ਆਉਣਗੀਆਂ, ਉਹ ਕਿਸਾਨ ਇੱਕ ਪਾਸੇ ਜੋੜ ਲਿਆ ਕਰੂ, ਉਹ ਵੇਚ ਵੀ ਸਕਦਾ ਇੱਕ ਟਾਈਮ ਵਿਕ ਵੀ ਜਾਣਗੀਆਂ।
ਬਿਲਕੁਲ। ਇੱਕ ਤਾਂ ਉਹ ਗੱਠਾਂ ਘੱਟ ਬਣਦੀਆਂ ਨੇ, ਘੱਟ ਬਣਦੀਆਂ ਨੇ, ਥੋੜੀ ਜਗ੍ਹਾ ਤੇ ਸਟੋਰ ਹੋ ਜਾਣਗੀਆਂ, ਕਿਸਾਨ ਕਣਕ ਦੀ ਬਿਜਾਈ ਕਰਕੇ ਉਹਨੂੰ ਸੇਲ ਕਰ ਸਕਦਾ।
ਘੱਟ ਬਣਨਗੀਆਂ ਜੀ, ਹਾਂਜੀ। ਸਟੋਰ ਹੋ ਜਾਣਗੀਆਂ ਜੀ। ਜਿਵੇਂ ਆਪਾਂ ਜੀ ਤੂੜੀ ਉਹ ਕੋਟਾ ਜਮ੍ਹਾਂ ਕਰਦੇ ਹਾਂ, ਉਵੇਂ ਚੱਲ ਉਹਦਾ ਵੀ ਹੋ ਜਾ ਕਰੂ, ਹੌਲੀ ਹੌਲੀ ਸਿਆਲ 'ਚ ਵਿੱਚ ਵਿਕ ਜਾ ਕਰੂਗੀ, ਸਭ ਦੀ ਵਿਕ ਜੂ।
ਬਿਲਕੁਲ, ਜਿਵੇਂ ਆਪਾਂ ਕਣਕ ਦੀ ਵਾਢੀ ਤੋਂ ਬਾਅਦ ਕਿਸਾਨ ਤੂੜੀ ਸਟੋਰ ਕਰ ਲੈਂਦਾ ਵੀ ਸਿਆਲ 'ਚ ਵੇਚ ਲਾਂਗੇ, ਉਸੇ ਤਰ੍ਹਾਂ ਹੀ ਉਹ ਵੀ ਸਿਆਲ 'ਚ ਵਿਕ ਸਕਦੀ ਹੈ।
ਹਾਂ ਹਾਂਜੀ, ਸਿਆਲ 'ਚ ਵੇਚ ਲਾਂਗੇ, ਉਹ ਵੀ ਹੱਲ ਹੈ ਜੀ। ਹਾਂਜੀ ਹਾਂਜੀ, ਉਹ ਵੀ ਦਿੱਤੀਆਂ ਜਾਣ ਸਾਨੂੰ, ਛੋਟੇ ਕਿਸਾਨ ਵਿਚਾਰੇ ਹੋ ਜਾਣ।
ਬਿਲਕੁਲ। ਇੱਕ ਤਾਂ ਹਾਂ, ਛੋਟੇ ਕਿਸਾਨ ਨੂੰ ਮਸ਼ੀਨਾਂ ਦਿੱਤੀਆਂ ਜਾਣ ਵੀ ਹਾਂ।
ਹਾਂਜੀ, 50 100 ਟਰੈਕਟਰ ਆ ਸਾਡੇ ਕੋਲੇ।
ਇਸ ਵਾਰੀ ਨਵੀਆਂ ਮਸ਼ੀਨਾਂ ਆਈਆਂ ਸੀ, ਕਾਫੀ ਹੱਦ ਤੱਕ ਉਹ ਲੱਗਦੀ ਹੈ ਵੀ ਉਹ ਕਿਤੇ ਨਾ ਕਿਤੇ ਪਰਾਲੀ ਦਾ ਹੱਲ ਹੋ ਸਕਦਾ।
ਹਾਂਜੀ ਹਾਂਜੀ ਹਾਂਜੀ
ਬਾਕੀ ਸਾਰੇ ਕਿਸਾਨ ਭਰਾ ਆਪਣੇ ਤੋਂ ਜ਼ਿਆਦਾ ਹੀ ਸਮਝਦਾਰ ਨੇ, ਸਾਰੇ ਤਜਰਬੇ ਕਰ ਰਹੇ ਨੇ ਆਪਣੇ ਆਪਣੇ।
ਹਾਂਜੀ ਹਾਂਜੀ।
ਇਸ ਵਾਰ ਸਰਕਾਰ ਨੇ ਸਖਤੀ ਕੀਤੀ ਹੈ ਤੇ ਕਿਸਾਨ ਆਪਣੇ ਆਪਣੇ ਤਜਰਬੇ ਕਰਨੇ ਸ਼ੁਰੂ ਕੀਤੇ ਹੈ।
ਬਾਕੀ ਸਿਰੇ ਇੱਕ ਹੋਰ ਆ ਜੀ, ਉਹ ਛੋਟਾ ਟਰੈਕਟਰ ਵੀ ਖਿੱਚ ਲੂਗਾ, ਕਿਸਾਨ ਛੋਟੇ ਜ਼ਿਆਦੇ ਨੇ, ਵੱਡੇ ਘੱਟ ਨੇ, ਆਹ ਚੱਕਰ ਹੈ ਜੀ।
ਬਿਲਕੁਲ, ਕਿਉਂਕਿ 80% ਕਿਸਾਨ ਤਾਂ 5 ਏਕੜ ਵਾਲਾ ਹੈ, 5 ਏਕੜ ਵਾਲਾ, 20% ਕਿਸਾਨ ਹੋਣਗੇ ਜਿਹੜੀ ਵੱਧ ਜ਼ਮੀਨ ਵਾਲੇ ਨੇ, ਤੇ ਚਲੋ ਉਹ ਵੱਡੇ ਟਰੈਕਟਰ ਲੈ ਸਕਦੇ ਨੇ।
ਹਾਂਜੀ, 5 ਕਿੱਲਿਆਂ ਵਾਲੇ, 6 ਕਿੱਲਿਆਂ ਵਾਲੇ ਆ, 5 ਏਕੜ ਵਾਲਾ ਜੀ ਉਹਦੇ ਵਿੱਚ। ਹਾਂਜੀ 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 ਹਾਂਜੀ।
ਕਿਤੇ ਨਾ ਦੇਖੋ ਮਹਿੰਗਾਈ ਜ਼ਰੂਰ ਹੈ ਖੇਤੀ ਦੇ ਵਿੱਚ, ਉਨੀ ਬਚਤ ਨਹੀਂ ਰਹੀ ਪਹਿਲਾਂ, ਕਿਉਂ ਇਸ ਵਾਰ ਇੱਕ ਤਾਂ ਬਾਸਮਤੀਆਂ ਦੇ ਰੇਟ ਘੱਟ ਨੇ, ਉੱਪਰੋਂ ਮੌਸਮ ਦੀ ਮਾਰ ਕਰਕੇ ਝਾੜ ਬਹੁਤ ਘੱਟ ਗਏ ਨੇ।
ਬਚਤ ਨਹੀਂ ਹੈ ਜੀ, ਝਾੜ ਵੀ ਬਹੁਤ ਘੱਟ ਗਏ, ਇੱਕ ਝਾੜ ਆ ਬਹੁਤ ਘੱਟ ਗਈ ਜੀ। ਹਾਂਜੀ
ਝਾੜ ਘਟੇ ਨੇ, ਝਾੜ ਘਟ ਕੇ ਜਦੋਂ ਕਿਸਾਨ ਨੂੰ ਠੇਕੇ ਤੇ ਜ਼ਮੀਨਾਂ, ਤੁਸੀਂ ਵੀ ਠੇਕੇ ਤੇ ਜ਼ਮੀਨ ਲੈਂਦੇ ਹੋ, ਲਗਭਗ 90 ਤੋਂ 95 ਹਜ਼ਾਰ ਰੁਪਏ ਠੇਕਾ ਤੇ
ਹਾਂਜੀ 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 ਹਾਂਜੀ। ਇੱਕ ਝਾੜ ਲੌਸ ਹੋ ਗਿਆ, ਇੱਕ ਜੀ ਉੱਪਰੋਂ ਆਹ ਕੱਢਣੀ ਪੈ ਗਈ, ਦੋ ਕੰਮ ਔਖੇ ਹੋ ਗਏ।
ਹਾਂ ਪਰਾਲੀ ਕੱਢਣੇ, ਹਾਂ
ਹੁਣ ਸਾਰੇ ਕਿਸਾਨ ਹੀ ਸੋਚ ਵਿੱਚ ਇੱਕ ਵਾਰੀ ਫਸੇ ਪਏ ਨੇ ਵੀ ਕੀ ਹੱਲ ਕਰੀਏ।
ਬਿਲਕੁਲ। ਇਹ ਤਾਂ ਬਲਜੀਤ ਸਿੰਘ ਜੀ ਦੇਖੋ, ਤੁਹਾਡੇ ਕੋਲ ਤਾਂ ਹਜੇ ਸਮਾਂ ਹੈਗਾ, ਤੁਸੀਂ ਦੂਸਰੇ ਕਿਸਾਨਾਂ ਨਾਲੋਂ ਜਿਨ੍ਹਾਂ ਨੇ ਹਜੇ ਲੇਟ ਵੱਢਣੇ ਆ, 10 ਦਿਨ ਉਹਨਾਂ ਨੇ ਲੇਟ ਵੱਢਣੇ, ਤੁਹਾਡੇ ਕੋਲ ਅਗੇਤਾ ਸਮਾਂ ਹੈਗਾ ਵੀ ਤੁਸੀਂ ਇਹ ਪਰਾਲੀ ਨੂੰ ਬਾਹਰ ਕੱਢ ਕੇ ਜਾਂ ਇਹਦੀ ਵਾਹ ਕੇ ਰੌਣੀ ਕਰ ਸਕਦੇ ਹੋ।
ਟਰਾਇਲ ਲਾ ਰਹੇ ਹਾਂ ਜੀ। ਹਾਂਜੀ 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 ਹਾਂਜੀ।
ਸਰ
ਸਾਨੂੰ ਵੀ ਪਤਾ ਜੀ ਪਰਾਲੀ ਦੇ ਨਾਲ ਪ੍ਰਦੂਸ਼ਣ ਹੁੰਦਾ ਹੈ, ਕੀ ਕਰਨਾ ਜੀ ਇਹਦਾ ਹੱਲ?
ਬਿਲਕੁਲ,
ਫਿਰ ਕੋਈ ਨਾ ਕੋਈ ਗੁਆਂਢੀ ਭਰਾ ਨੇ ਜਿਵੇਂ ਕੋਈ ਸੋਚਿਆ ਸੀ ਉਹਨੇ ਕਰ ਲਿਆ, ਜਿਵੇਂ ਸਾਨੂੰ ਰੀਸ ਲੱਗੀ ਚੱਲ ਅਸੀਂ ਵੀ ਕਰ ਲਿਆ। ਸਾਨੂੰ ਐ ਚੱਲ ਗੱਠਾਂ ਵਾਲੀ ਜੇ ਇੱਕ ਛੋਟੀ ਮਸ਼ੀਨ ਮਿਲ ਜੇ ਨਾ ਜੀ, ਹੱਲ ਉਹਦਾ ਵੀ ਪੱਕੇ ਤੌਰ 'ਤੇ 50 ਹਾਰਸ ਪਾਵਰ ਟਰੈਕਟਰ ਵੀ ਚੱਲ ਪਿਆ ਕਰੂਗਾ। ਬੇਨਤੀ ਹੈ, ਅੱਗੇ ਤੁਸੀਂ ਦੱਸੋ ਜੀ ਕਿ ਇਹਦਾ ਸਾਡਾ ਹੱਲ ਕੀ ਹੈ।
ਇਹੀ ਆਪਾਂ ਸਾਰੇ ਕਿਸਾਨਾਂ ਨਾਲ ਮਿਲ ਰਹੇ ਹਾਂ।
ਹਾਂਜੀ,
ਦੇਖੋ ਬਲਜੀਤ ਸਿੰਘ ਜੀ, ਮੈਨੂੰ ਹੈਪੀ ਸੀਡਰ ਦੀ ਬਿਜਾਈ ਪਸੰਦ ਹੈ। ਮੈਂ ਤੁਹਾਨੂੰ ਪਤਾ ਵੀ ਪਿਛਲੇ ਕਈ ਸਾਲਾਂ ਤੋਂ ਪਰਾਲੀ ਨੂੰ ਅੱਗ ਨਹੀਂ ਲਾ ਰਿਹਾ।
ਬਿਲਕੁਲ ਸਹੀ ਹੈ ਜੀ।
ਤੁਹਾਡੇ ਸਾਹਮਣੇ ਪਿਛਲੇ ਸਾਲ ਆਪਾਂ ਬਿਜਾਈ ਕੀਤੀ ਸੀਗੀ, ਕਾਫੀ ਕਾਮਯਾਬ ਰਹੀ।
ਹਾਂਜੀ ਹਾਂਜੀ।
ਮੈਂ ਕਿਸਾਨਾਂ ਨੂੰ ਇਹ ਨਹੀਂ ਕਹਿੰਦਾ, ਚਲੋ ਕਈ ਕਿਸਾਨਾਂ ਦੇ ਹੈਪੀ ਬਹੁਤ ਵਧੀਆ ਝਾੜ ਹੋਇਆ, ਕਈ ਕਿਸਾਨਾਂ ਦੇ ਹੈਪੀ ਸੀਡਰ ਦੇ ਤਜਰਬੇ ਫੇਲ ਹੋਏ ਹੋਣਗੇ, ਕਿਉਂ ਆਪਣੇ ਆਪਣੇ ਤਜਰਬੇ ਨੇ, ਸਾਰੇ ਹੀ ਕਿਸਾਨ ਮੇਰੇ ਨਾਲੋਂ ਸਮਝਦਾਰ ਨੇ।
ਉਹਦਾ ਝਾੜ ਵਧੀਆ ਹੋਇਆ ਜੀ। ਅੱਛਾ ਜੀ, ਠੀਕ। ਫੇਲ ਹੋਇਆ ਜੀ। ਹਾਂਜੀ ਹਾਂਜੀ
ਮੈਨੂੰ ਮੇਰੇ ਖੇਤ ਵਿੱਚ ਵਧੀਆ ਰਿਜ਼ਲਟ ਮੇਰੇ ਹੈਪੀ ਸੀਡਰ ਦੇ ਬਿਨਾਂ ਅੱਗ ਲਾਏ ਪਰਾਲੀ ਨੂੰ ਕਣਕ ਦੀ ਆਪਾਂ ਬਿਜਾਈ ਕੀਤੀ ਸੀ ਪਿਛਲੇ ਸਾਲ, ਤੁਸੀਂ ਦੇਖੀ ਵੀ ਸੀ, ਹੈਨਾ।
ਹਾਂਜੀ। ਦੇਖੀ ਸੀ ਜੀ। ਹਾਂਜੀ ਹਾਂਜੀ
ਉਹ ਆਪਣੇ ਆਪਣੇ ਤਜਰਬੇ ਨੇ, ਸਾਰੇ ਕਿਸਾਨ ਆਪਣੇ ਲੈਵਲ ਤੇ ਆਪਣੇ ਆਪਣੇ ਤਜਰਬੇ ਕਰ ਰਹੇ ਨੇ, ਜਿਹੜੇ ਕਿਸਾਨਾਂ ਨੂੰ ਜਿਵੇਂ ਉਹਦੀ ਜ਼ਮੀਨ ਦੇ ਵਿੱਚ ਫਿੱਟ ਬਹਿੰਦੇ ਨੇ।
ਹਾਂਜੀ, ਬਿਲਕੁਲ ਜੀ।
ਠੀਕ ਹੈ, ਕਿਸਾਨਾਂ ਨੂੰ ਤੇ ਸਖਤੀ ਗਲਤ ਹੈ ਵੀ ਉੱਤੇ ਪਰਚਾ ਦਰਜ ਕਰ ਦੇਣਾ, ਇਹ ਉਹਦੀ ਹੈਲਪ ਕਰਨੀ ਚਾਹੀਦੀ ਹੈ, ਉਹਨੂੰ ਸਹੀ ਉਹਦਾ ਹੱਲ ਦੱਸਣਾ ਚਾਹੀਦਾ।
ਹਾਂਜੀ, ਹੱਲ ਦੱਸਣਾ ਚਾਹੀਦਾ ਜੀ।
ਆਪਾਂ ਇਸ ਮੁੱਦੇ ਤੇ ਗੱਲ ਕਰ ਰਹੇ ਹਾਂ।
ਸਗੋਂ ਜੀ ਸਗੋਂ ਤੰਗ ਨਾ ਕਰਨਾ, ਉਹਦਾ ਹੱਲ ਕੱਢਣਾ ਤੇ ਵਿਚਾਰੇ ਹੁਣ ਟੈਨਸ਼ਨ 'ਚ ਸਾਰੇ ਕਿਸਾਨ ਜੀ ਪੰਜਾਬ ਵਿੱਚ ਹਰਿਆਣੇ ਟੈਨਸ਼ਨ 'ਚ ਸਾਰੇ ਜੀ।
ਕਿਸਾਨ ਵੀ ਨਾਲ, ਕਿਸਾਨ ਵੀ ਸਹਿਮਤ ਹੈ, ਕਿਸਾਨ ਵੀ ਸਹਿਮਤ ਹੈ, ਕਿਸਾਨ ਵੀ ਅੱਗ ਨਹੀਂ ਲਾਉਣੀ ਚਾਹੁੰਦਾ, ਮਜਬੂਰੀ ਹੈ ਉਹਦੀ, ਕੋਈ ਸ਼ੌਂਕ ਨਹੀਂ ਹੈ।
ਹਾਂ, ਨਾ ਬਿਲਕੁਲ, ਹਾਂਜੀ। ਧੂੰਆਂ ਜੀ, ਨੁਕਸਾਨ ਤਾਂ ਹੈਗਾ ਜੀ ਧੂੰਏ ਦਾ।
ਹਾਂ, ਬਾਕੀ ਬਲਜੀਤ ਸਿੰਘ ਜੀ, ਤੁਸੀਂ ਸਮਝਦਾਰ ਹੋ, ਮੈਨੂੰ ਲੱਗਦਾ ਵੀ ਜੇ ਕਿਤੇ ਤੱਕ ਪਰਾਲੀ ਦਾ ਜ਼ਮੀਨ ਦੇ ਵਿੱਚ ਹੀ ਹੱਲ ਹੋ ਜੇ ਤਾਂ ਜ਼ਮੀਨ ਦੀ ਉਪਜਾਊ ਸ਼ਕਤੀ ਵੱਧਦੀ ਹੈ, ਵੱਧਦੀ ਹੈ।
ਹਾਂਜੀ ਹਾਂਜੀ। ਬਾਹਲੀ ਵਧੀਆ ਬਣੇ ਜੀ ਗੱਲ, ਮੈਂ ਕਿਹਾ ਜੀ ਗੱਲ ਹੀ ਬਣ ਜੇ ਜੀ। ਹਾਂਜੀ
ਚਲੋ ਆ ਜਿਹੜੀ ਉੱਪਰ ਇਹਦਾ ਬਰੀਕ ਕੁਤਰਾ ਹੁੰਦਾ, ਇਹਨੂੰ ਥੋੜਾ ਵਿੱਚ ਵਾਹੁਣਾ ਔਖਾ ਹੈ।
ਹਾਂਜੀ,
ਜਿਹੜੇ ਕਿਸਾਨ ਵਾਹ ਕੇ ਕਣਕ ਬੀਜਦੇ ਨੇ, ਮੈਨੂੰ ਹੈਪੀ ਸੀਡਰ ਪਸੰਦ ਹੈ, ਚਲੋ ਉਹਦੇ ਵਾਹੁਣ ਦੀ ਲੋੜ ਨਹੀਂ ਪੈਂਦੀ, ਇਹ ਉੱਪਰ ਵਾਲਾ ਕੁਤਰਾ ਵੀ ਵਿੱਚ ਹੀ ਰਹਿੰਦਾ।
ਔਖਾ ਜੀ। ਹਾਂਜੀ ਹਾਂਜੀ। ਕੁਛ ਕਿਸਾਨਾਂ ਨੂੰ ਐਂ ਪਸੰਦ ਹੁੰਦਾ ਨਾ ਜੀ।
ਹਾਂ, ਮੈਂ SMS ਨਾਲ ਕਟਾਈ ਕਰਕੇ ਇਸ ਵਾਰ ਹੈਪੀ ਸੀਡਰ ਨਾਲ ਬਿਜਾਈ ਕਰੂੰਗਾ।
ਹਾਂਜੀ
ਬਾਕੀ ਕੁਝ ਕਿਸਾਨ ਵਾਹ ਕੇ ਬਿਜਾਈ ਕਰਦੇ ਨੇ, ਉਹਨਾਂ ਨੂੰ ਵਾਹ ਕੇ ਹੀ ਬਿਜਾਈ ਪਸੰਦ ਹੈ।
ਬਿਲਕੁਲ ਜੀ।
ਕਿਸੇ ਖੇਤਾਂ ਦੇ ਵਿੱਚ ਵਾਹ ਕੇ ਹੀ ਜ਼ਿਆਦਾ ਕਾਮਯਾਬ ਹੁੰਦੀ ਹੋਵੇਗੀ।
ਹਾਂਜੀ
ਠੀਕ ਹੈ ਦੋਸਤੋ, ਇਹ ਸੀਗੇ ਕਿਸਾਨ ਬਲਜੀਤ ਸਿੰਘ ਜੀ, ਜੋ ਕਿ ਆਪਣੇ ਗਵਾਂਢੀ ਕਿਸਾਨ ਨੂੰ ਦੇਖ ਕੇ ਉੱਪਰਾਂ ਵਾਲੀ ਪਰਾਲੀ ਖੇਤ ਦੇ ਵਿੱਚੋਂ ਬਾਹਰ ਕੱਢ ਕੇ ਇੱਕ ਜਗ੍ਹਾ ਤੇ ਸਟੋਰ ਕਰ ਰਹੇ ਸੀਗੇ। ਕਹਿੰਦੇ ਸਿਆਲ ਦੇ ਵਿੱਚ ਇਸ ਤੋਂ ਕੋਈ ਕੰਮ ਲੈ ਲਾਂਗੇ, ਜਾਂ ਜਿਵੇਂ ਵੀ ਇੱਕ ਜਗ੍ਹਾ ਤੇ ਉਹਨਾਂ ਨੇ ਇੱਕ ਵਾਰੀ ਬਾਹਰ ਕੱਢੀ ਹੈ ਤੇ ਉਸ ਤੋਂ ਬਾਅਦ ਇਹਦੀ ਰੌਣੀ ਕਰਨਗੇ।
ਹਾਂਜੀ।
ਉਹ ਦੇਖਦੇ ਆ ਇਹਨੂੰ ਹੈਪੀ ਸੀਡਰ ਨਾਲ ਬਿਜਾਈ ਕਰਨੀ ਹੈ ਜਾਂ ਇਹਨੂੰ ਉਸ ਤੋਂ ਬਾਅਦ ਵਾਹ ਕੇ ਸੁਪਰ ਸੀਡਰ ਨਾਲ ਬਿਜਾਈ।
ਤੁਹਾਨੂੰ ਅੱਗੇ ਵੀ ਵੀਡੀਓ ਜੀ ਦਿਖਾਵਾਂਗੇ ਤੁਹਾਨੂੰ ਅਸੀਂ ਵੀ ਜਿਵੇਂ ਜਿਵੇਂ ਇਹਨੂੰ ਕਰਾਂਗੇ ਵੀ ਕਿਵੇਂ ਹੋਊਗਾ ਹੱਲ, ਆਪਦਾ ਜ਼ੋਰ ਲਾ ਰਹੇ ਹਾਂ।
ਹਾਂ,
ਅੱਗੇ ਸਰਕਾਰ ਵੀ ਸਾਡੀ ਥੋੜੀ ਬੇਨਤੀ ਹੈ ਮਦਦ ਕਰੇ, ਧੂੰਆਂ ਤੋਂ ਅਸੀਂ ਵੀ ਰੁਕਦੇ ਹਾਂ ਵੀ ਧੂੰਆਂ ਚੱਲ ਨਾ ਹੋਵੇ, ਮਜਬੂਰੀ।
ਇਹ ਵਾਲਾ ਹੱਲ ਕਿਸਾਨ ਦੋਸਤੋ ਤੁਹਾਨੂੰ ਕਿਵੇਂ ਲੱਗਿਆ ਕਮੈਂਟ ਕਰਕੇ ਜਰੂਰ ਦੱਸਿਓ। ਆਪਣੇ ਆਪਣੇ ਤਜਰਬੇ ਹੈ, ਆਪਾਂ ਉਹ ਕਿਸਾਨਾਂ ਦੇ ਤਜਰਬੇ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਠੀਕ ਹੈ ਜੀ, ਧੰਨਵਾਦ।
ਧੰਨਵਾਦ ਜੀ।